ਅੱਜ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਸ ਬਾਬੇ ਨੂੰ ਦਿਖਾਓ ਕਿ ਅੱਜ ਹਿੰਦੂ ਸਮਾਜ ਕਿੱਦਾਂ ਇਕੱਠਾ ਹੋ ਕੇ ਤੇਰੇ ਵਿਰੋਧ, ਤੇਰੇ ਖਿਲਾਫ ਅੱਜ ਸੜਕਾਂ ਤੇ ਉਤਰਿਆ।
ਬੰਟੀ ਬੁੰਟੀ ਚੱਕ ਦਿਆਂਗੇ।
ਇਹ ਕਿਹੜੇ ਬਾਬੇ ਨੇ ਜਿਹੜੇ ਐਨਕਾਂ ਲਾ ਕੇ, ਬਾਲ ਜੇ ਘੁਮਾ ਕੇ, ਸਟਾਈਲ ਮਾਰ ਕੇ, ਚਾਰ ਪੁਲਿਸ ਰੱਖ ਕੇ ਆਪਣੇ ਆਪ ਨੂੰ ਬਾਬੇ ਦੱਸਦੇ ਨੇ? ਐਸੀ ਬਾਬੇ ਦੀ ਐਸੀ ਦੀ ਤੈਸੀ।
ਇੱਕ 40 ਗਜ ਰਹਿਣ ਵਾਲਾ ਬੰਦਾ, 40 ਗਜ ਰਹਿਣ ਵਾਲਾ ਬੰਦਾ ਅੱਜ ਕਰੋੜਾਂ ਅਰਬਪਤੀ ਮਾਲਕ ਕਿੱਦਾਂ ਬਣਿਆ ਫਿਰਦਾ?
ਬੰਟੀ ਨੂੰ ਪਹਿਲਾਂ ਅਸੀਂ ਬੇਨਤੀ ਵੀ ਕੀਤੀ, ਪਰ ਉਹ ਪੈਸੇ ਦੇ ਹੰਕਾਰ ਚ ਅੰਨ੍ਹਾ ਸੀਗਾ। ਉਹ ਕਹਿੰਦਾ, ਮੈਂ ਨਹੀਂ ਕਰਦਾ ਬੰਦ, ਮੈਂ ਤਾਂ ਝਾਕੀਆਂ ਲੈ ਕੇ ਹੀ ਜਾਊਂਗਾ, ਜੋ ਮਰਜ਼ੀ ਕਰ ਲੋ, ਜਿਹਦੇ ਕੋਲ ਜੋ ਹੁੰਦਾ, ਮੈਂ ਤਾਂ ਅਪਮਾਨ ਕਰੂੰਗਾ ਹੀ।
ਵੀ ਜਾਗੋ, ਕਿਉਂ ਆ ਸਿਰ ਘੁਮਾਉਣ ਵਾਲਿਆਂ ਪਿੱਛੇ ਜਾ ਕੇ ਆਪਣੇ ਸਰਦਾਰ ਲੋਕ ਸਾਡੇ ਗੁਰੂਆਂ ਪੀਰਾਂ ਦੇ ਦਿੱਤੀਆਂ, ਗੁਰੂਆਂ ਦੀ ਦਿੱਤੀਆਂ ਹੋਈਆਂ ਪੱਗਾਂ ਨੂੰ ਉਹਨਾਂ ਦੇ ਬਾਬਿਆਂ ਦੇ ਪੈਰਾਂ 'ਚ ਰੱਖਦੇ ਹੋ?
ਬੰਟੀ ਟੂਣੇ ਵਾਲਾ, ਉਹਨੂੰ ਇੱਕੋ ਹੀ ਮੰਗ ਪ੍ਰਸ਼ਾਸਨ ਵੱਲੋਂ ਕੀਤੀ ਗਈ ਸੀ ਉਹਦੇ ਪ੍ਰਤੀ ਵੀ ਜਿਹੜੀ ਉਹ ਯਾਤਰਾ ਕੱਢ ਰਿਹਾ ਆਪਣੀ ਕੱਢੇ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਸਾਡੇ ਹਿੰਦੂ ਦੇਵੀ ਦੇਵਤੇ, ਸਾਡੀਆਂ ਪਾਲਕੀਆਂ ਉਸ ਵਿੱਚ ਸ਼ਾਮਿਲ ਨਹੀਂ ਹੋਣੀ ਚਾਹੀਦੀਆਂ। ਪਰ ਉਹ ਵਿਅਕਤੀ ਇੰਨਾ ਬੇਸ਼ਰਮ ਹੈ, ਉਹ ਜਾਣ ਕੇ ਸਮਾਜ ਨੂੰ
ਸਾਡੇ ਦੇਵੀ ਦੇਵਤਿਆਂ ਦੀ ਬੇਅਦਬੀਆਂ ਨਾ ਕਰੋ, ਹੱਥ ਜੋੜ ਕੇ ਬੇਨਤੀ ਆ। 12 ਨੰਬਰ ਜੁੱਤੀ ਦਾ ਬੰਟੀ।
ਭਗਵਾ ਰੋਸ ਮਾਰਚ ਅੱਜ ਲੁਧਿਆਣੇ ਦੀ ਸੰਸਥਾਵਾਂ ਵੱਲੋਂ ਕੱਢਿਆ ਜਾ ਰਿਹਾ ਹੈ, ਜਿਹਦਾ ਜਿਹਦਾ ਇੱਕੋ ਹੀ ਮਕਸਦ, ਬੰਟੀ ਬਾਬਾ ਜਿਹੜਾ ਹਿੰਦੂ ਦੇਵੀ ਦੇਵਤਿਆਂ ਦਾ ਅਪਮਾਨ, ਬੰਟੀ ਜਿਹੜਾ ਅਪਮਾਨ ਕਰ ਰਿਹਾ ਦੇਵੀ ਦੇਵਤਿਆਂ ਦਾ, ਉਹਨੂੰ ਕਿਸੇ ਵੀ ਹਾਲਤ 'ਚ ਬਰਦਾਸ਼ਤ ਨਹੀਂ ਕੀਤਾ ਜਾਊਗਾ। ਅਗਰ ਬੰਟੀ ਨੇ 21 ਤਰੀਕ ਨੂੰ ਦੇਵੀ ਦੇਵਤੇ ਦੀ ਝਾਕੀਆਂ ਕੱਢੀਆਂ, ਉਹਦੀ ਧੌਣ ਤੇ ਗੋਡਾ ਰੱਖ ਕੇ ਉਹਦੀ ਯਾਤਰਾ ਬੰਦ ਕਰਾਈ ਜਾਊਗੀ। ਬਿਲਕੁਲ ਸਾਫ਼ ਕਹਿੰਦੇ ਆ, ਅਸੀਂ ਦੇਵੀ ਦੇਵਤਿਆਂ ਦਾ ਅਪਮਾਨ ਬਰਦਾਸ਼ਤ ਨਹੀਂ ਕਰਾਂਗੇ। ਬੰਟੀ ਨੂੰ ਪਹਿਲਾਂ ਅਸੀਂ ਬੇਨਤੀ ਵੀ ਕੀਤੀ, ਪਰ ਉਹ ਪੈਸੇ ਦੇ ਹੰਕਾਰ 'ਚ ਅੰਨ੍ਹਾ ਸੀਗਾ, ਗੁੰਡਿਆਂ ਦੇ ਹੰਕਾਰ 'ਚ ਅੰਨ੍ਹਾ ਸੀਗਾ। ਉਹ ਕਹਿੰਦਾ, ਮੈਂ ਨਹੀਂ ਕਰਦਾ ਬੰਦ, ਮੈਂ ਤਾਂ ਝਾਕੀਆਂ ਲੈ ਕੇ ਹੀ ਜਾਊਂਗਾ, ਜੋ ਮਰਜ਼ੀ ਕਰ ਲੋ, ਜਿਹਦੇ ਕੋਲ ਜੋ ਹੁੰਦਾ, ਮੈਂ ਤਾਂ ਅਪਮਾਨ ਕਰੂੰਗਾ ਹੀ। ਜਿਹਨੂੰ ਸਨਾਤਨੀ ਬਰਦਾਸ਼ਤ ਨਹੀਂ ਕਰਨਗੇ।
ਅੱਜ ਪੂਰਾ ਸਨਾਤਨੀ ਸਮਾਜ ਜਾਗ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ ਲੁਧਿਆਣੇ ਦੀਆਂ ਸਾਰੀਆਂ ਸੰਸਥਾਵਾਂ, ਸਾਰੇ ਸਨਾਤਨ ਧਰਮ ਪ੍ਰੇਮੀ, ਸਨਾਤਨ ਨੂੰ ਪਿਆਰ ਕਰਨ ਵਾਲੇ, ਇੱਕ ਢੋਂਗੀ ਬਾਬਾ ਜਿਹੜਾ ਆਪਣੇ ਆਪ ਨੂੰ ਕਹਿੰਦਾ, ਜਿਹੜਾ ਲੱਖਦਾਤਾ ਪੀਰ ਦੀ ਯਾਤਰਾ ਕੱਢਦਾ ਕੱਢੇ, ਲੇਕਿਨ ਸਨਾਤਨ ਧਰਮ ਦੇ ਦੇਵੀ ਦੇਵਤਿਆਂ ਦੀ ਜੇ ਕੋਈ ਝਾਂਕੀ ਕੱਢੂਗਾ, ਉਸ ਤੋਂ ਪਹਿਲਾਂ ਹੀ ਦੇਖ ਲਓ ਮਾਹੌਲ ਕੀ ਹੈ। ਮੇਰੀ ਬੇਨਤੀ ਹੈ ਪੰਜਾਬ ਦੀ ਸਰਕਾਰ ਨੂੰ, ਲੁਧਿਆਣੇ ਦੇ ਮਾਨਯੋਗ ਸੀਪੀ ਸਾਹਿਬ ਨੂੰ ਕਿ ਹਜੇ ਤਾਂ ਇਹ ਡੈਮੋ ਆ ਸਨਾਤਨੀਆਂ ਦਾ ਇੱਕ ਰੋਸ਼ ਵਜੋਂ। ਜੇ ਕਿਤੇ ਨੇ ਹਜੇ ਦੁਸਾਹਸ ਕਰਤਾ ਕਿ 21 ਅਪ੍ਰੈਲ ਨੂੰ ਕੋਈ ਵੀ ਸਨਾਤਨ ਧਰਮ ਦੇ ਦੇਵੀ ਦੇਵਤਾ ਗਣ ਦੀ ਜੇ ਕੋਈ ਝਾਂਕੀ ਲੱਖਦਾਤਾ ਪੀਰ ਦੀ ਯਾਤਰਾ ਸ਼ਾਮਲ ਕਰਨ ਦਾ, ਤਾਂ ਹਾਲ ਕੀ ਹੋਏਗਾ? ਇਹਨੂੰ ਸੋਚਣਾ ਚਾਹੀਦਾ ਕਿ ਇਹ ਜਿਹੜਾ ਸਨਾਤਨ ਨਾਲ ਮਜ਼ਾਕ ਉਡਾਉਣ ਦਾ ਸੋਚ ਰਿਹਾ, ਸਨਾਤਨ ਧਰਮ ਪ੍ਰੇਮੀ ਕਿਸੇ ਹਾਲ 'ਚ ਬਰਦਾਸ਼ਤ ਨਹੀਂ ਕਰਨਗੇ, ਡਟਵਾਂ ਵਿਰੋਧ ਕਰਨਗੇ।
ਸਾਡੀ ਸਿੱਧੀ ਸਿੱਧੀ ਕੜੇ ਸ਼ਬਦਾਂ ਦੀ ਚੇਤਾਵਨੀ ਹੈ ਬੰਟੀ ਬਾਬੇ ਨੂੰ ਤੇ ਬੰਟੀ ਬਾਬੇ ਦੇ ਸਮਰਥਕਾਂ ਨੂੰ, ਜਿਹੜੇ ਫੇਸਬੁੱਕ ਤੇ ਜਿਹੜੇ ਫੇਸਬੁੱਕ ਤੇ ਧਮਕੀਆਂ ਵੀ ਦੇ ਰਹੇ ਨੇ ਤੇ ਸ਼ਰਮ ਪੋਸਟਾਂ ਪਾ ਰਹੇ ਨੇ ਕਿ ਅਸੀਂ ਤਾਂ ਦਰੇਸੀ ਗਰਾਊਂਡ ਤੋਂ ਯਾਤਰਾ ਕੱਢਾਂਗੇ। ਸਾਡੀ ਉਹਨਾਂ ਨੂੰ ਕੜੇ ਸ਼ਬਦਾਂ ਚੇਤਾਵਨੀ ਹੈ, ਅਗਰ ਉਹਨਾਂ ਨੇ ਸਾਡੇ ਦੇਵੀ ਦੇਵਤਿਆਂ ਦੇ ਕੋਈ ਵੀ ਸਰੂਪ ਬਣਾ ਕੇ ਉੱਥੇ ਯਾਤਰਾ ਕੱਢੇ ਤਾਂ ਉਹ ਆਪ ਜ਼ਿੰਮੇਵਾਰ ਹੋਣਗੇ। ਕੱਲ ਨੂੰ ਕੋਈ ਵੀ ਉੱਥੇ ਕੋਈ ਅਨਹੋਣੀ ਹੁੰਦੀ ਹੈ ਤਾਂ ਉਹ ਆਪ ਜ਼ਿੰਮੇਵਾਰ, ਬੰਟੀ ਦੇ ਪੂਰੇ ਸਮਰਥਨ ਨਾਲ ਜਿਹੜੇ ਉਹਦੇ ਪੰਜ ਚਾਰ ਪੰਜ ਚੇਲੇ ਲੱਗੇ ਹੋਏ ਆ, ਉਹ ਖੁਦ ਜ਼ਿੰਮੇਵਾਰ ਹੋਣਗੇ।
ਬੰਟੀ ਜ਼ਿੰਮੇਵਾਰ ਹੋਊਗਾ।
ਪੇੜ ਪੇੜ ਚੱਲੇ।
ਅੱਜ ਜਿਹੜੇ ਬੰਟੀ ਦੇ ਦੋ ਚਾਰ ਚੇਲੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀਗੇ ਕਿ ਇਹ ਦੋ ਚਾਰ ਹਿੰਦੂ ਮਗਰ ਹੈ, ਉਹ ਦੇਖ ਲੈਣ ਅੱਜ ਸੈਂਕੜੇ ਦੀ ਤਲਾਬ ਨਾਲ ਜਿਹੜਾ ਸਾਡਾ ਹਿੰਦੂ ਇਕੱਠਾ ਹੋਇਆ। ਇਹ ਸਿਰਫ ਇੱਕ ਕੋਲ ਤੇ ਜਿਹੜਾ ਕਿ ਆਪਾਂ 9 ਨੂੰ ਕਿਹਾ ਸੀ ਤੇ 10 ਨੂੰ ਇਕੱਠੇ ਹੋ ਗਏ ਆ ਕਿ ਸਾਨੂੰ ਕਿਤੇ ਲਾਈਟ ਨਾ ਲੈ ਲਵੇ। ਆਉਣ ਵਾਲੇ ਟਾਈਮ 'ਚ 21 ਤਰੀਕ ਨੂੰ ਜੇ ਤਾਂ ਇਹ ਵੜਦਾ ਤਾਂ ਉਹਦਾ ਜਾਨਾ ਉਹਨੂੰ ਭਰਨਾ ਪਊਗਾ।
ਬੰਟੀ ਬੁੱਢੀ ਚੱਕ ਦਿਆਂਗੇ,
ਜਿਹੜਾ ਪਹਿਲੀ ਗੱਲ ਦਾ ਜਵਾਬ ਬੰਟੀ ਅਗਰਵਾਲ ਤੇ ਉਹਦੇ ਸਮਰਥਕਾਂ ਨੂੰ ਮਿਲ ਗਿਆ, ਜਿਹੜਾ ਕਹਿੰਦਾ ਸੀ ਵੀ ਇਹ ਦੋ ਚਾਰ ਜਣੇ ਲੱਗੇ ਆ। ਅੱਜ ਸਾਰੇ ਲੁਧਿਆਣੇ ਦਾ ਨਹੀਂ, ਪੂਰੇ ਪੰਜਾਬ ਦਾ ਸੰਤ ਸਮਾਜ, ਸਾਰੀਆਂ ਜਥੇਬੰਦੀਆਂ ਜਿਹੜੀਆਂ ਇਕਜੁੱਟ ਹੋ ਕੇ ਅੱਜ ਚੌੜਾ ਬਾਜ਼ਾਰ ਵਿਸ਼ਾਲ ਭਗਵਾ ਮਾਰਚ ਜਿਹੜਾ ਕੱਢਿਆ, ਉਹ ਇਸੇ ਗੱਲ ਲਈ ਇਸ ਪ੍ਰਮਾਣ ਦੇ ਰਿਹਾ ਕਿ ਇਸ ਇਸ਼ੂ ਤੇ ਸਨਾਤਨ ਦਾ ਜੇ ਕੋਈ ਅਪਮਾਨ ਕਰਦਾ ਤਾਂ ਉਹਦੇ ਲਈ ਸਾਰੇ ਡਟ ਕੇ ਖੜੇ ਆ। ਅੱਜ ਬੰਟੀ ਅਗਰਵਾਲ ਨੇ ਪ੍ਰਸ਼ਾਸਨ ਨੂੰ ਲਿਖ ਕੇ ਦਿੱਤਾ, ਸਾਨੂੰ ਮਾਨਯੋਗ ਏਸੀਪੀ ਨਾਰਥ ਔਰ ਏਸੀਪੀ ਸੈਂਟਰਲ ਦੋਵਾਂ ਨੇ ਉਹ ਚਿੱਠੀ ਦਿਖਾਤੀ ਹੈ ਕਿ ਬਈ ਉਹਨਾਂ ਨੇ ਲਿਖ ਕੇ ਦਿੱਤਾ ਵੀ ਕੋਈ ਸਨਾਤਨ ਦੀ, ਦੇਖੋ ਇਸ਼ੂ ਐਡਾ ਬਣਨਾ ਨਹੀਂ ਸੀ। ਮੈਂ ਪਹਿਲਾਂ ਵੀ ਗੱਲ ਕਿਹਾ ਕਿ ਵਿਵਾਦ ਜਿਹੜਾ ਹੈ ਆਪਣੇ ਆਪ ਨੂੰ ਲਾਈਮਲਾਈਟ 'ਚ ਲਿਆਉਣ ਦੇ ਲਈ ਬੰਟੀ ਅਗਰਵਾਲ ਤੇ ਉਹਦੇ ਸਮਰਥਕਾਂ ਵੱਲੋਂ ਸੋਚੇ ਸਮਝੇ ਸ਼ੜਯੰਤਰ ਦੇ ਤਹਿਤ ਆਪਦੇ ਆਪ ਨੂੰ ਲਾਈਮਲਾਈਟ 'ਚ ਹੋਰ ਕੋਈ ਮਨਸ਼ਾ ਪੂਰੀ ਕਰਨ ਦੇ ਲਈ ਵੀ ਸ਼ਹਿਰ ਦਾ ਮਾਹੌਲ ਖਰਾਬ ਕਰ ਦਿਆਂਗੇ। ਅਸੀਂ ਸਾਰੇ ਲੋਕਾਂ ਨੇ ਪ੍ਰਸ਼ਾਸਨ ਨੂੰ, ਮੌਜੂਦਾ ਸਰਕਾਰ ਦੇ ਐਮਐਲਏ ਸਾਹਿਬਾਨਾਂ ਨੂੰ ਲਿਖ ਕੇ ਦਿੱਤਾ ਕਿ ਭਾਈ ਉਹ ਲੱਖਦਾਤਾ ਪੀਰ ਦੀ ਯਾਤਰਾ ਕੱਢ ਰਿਹਾ, ਬੇਸ਼ੱਕ ਦੀ ਕੱਢੇ, ਸਾਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਜੇ ਉਸ ਯਾਤਰਾ ਦੇ ਅੰਦਰ ਸਨਾਤਨ ਧਰਮ ਦੇ ਕਿਸੇ ਦੇਵੀ ਦੇਵਤਾ ਗਣ ਦੀ ਪਾਲਕੀ, ਰੱਥ ਜਾਂ ਝਾਂਕੀ ਲਿਆਈ ਜਾਏਗੀ, ਉਹਦਾ ਡਟ ਕੇ ਵਿਰੋਧ ਹੋਏਗਾ, ਜਿਹੜੀ ਬਣਦੀ ਕਾਨੂੰਨੀ ਕਾਰਵਾਈ ਵੀ ਕਰਾਵਾਂਗੇ ਔਰ ਬਿਲਕੁਲ ਕਿਸੇ ਹਾਲ 'ਚ ਯਾਤਰਾ ਕੱਢਣ ਨਹੀਂ ਦਿਆਂਗੇ।
ਪਹਿਲਾਂ ਤਾਂ ਜੀ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ, ਜੈ ਭੀਮ, ਜੈ ਭਾਰਤ, ਗਊ ਮਾਤਾ ਕੀ ਜੈ। ਜੋ ਕਿ ਭਗਵਾਂ ਮਾਰਚ ਕੱਢਿਆ ਜਾ ਰਿਹਾ, ਇਹ ਉਹਨਾਂ ਵੀਰਾਂ ਵਾਸਤੇ ਕੱਢਿਆ ਜਾ ਰਿਹਾ ਹੈ, ਆਪਣੇ ਸਮਾਜ ਵਾਸਤੇ ਨਹੀਂ, ਪੂਰੇ ਸਮਾਜ ਵਾਸਤੇ ਕੱਢਿਆ ਜਾ ਰਿਹਾ ਕਿ ਜਿਹੜਾ ਸਮਾਜ ਹੈ ਖਤਰਿਆਂ 'ਚ ਜਾ ਰਿਹਾ। ਉਹ ਖਤਰੇ ਕੀ ਹੈ? ਉਹ ਖਤਰੇ ਇਹ ਨੇ ਜਿਹੜੇ ਪਖੰਡਬਾਜ਼ ਬਾਬੇ ਪੰਜਾਬ ਨੂੰ ਚਲਾਉਣ ਦੀਆਂ ਗੱਲਾਂ ਕਰ ਰਹੇ ਨੇ। ਸਾਡੇ ਦੇਵੀ ਦੇਵਤਿਆਂ ਨੂੰ ਲੋੜ ਨਹੀਂ ਮੈਨੇਜਰਾਂ ਦੀ ਕਿ ਜਿਹੜੇ ਮੈਨੇਜਰ ਬਣ ਕੇ ਪੰਜਾਬ ਚਲਾਉਣ ਦੀਆਂ ਗੱਲਾਂ ਕਰ ਰਹੇ ਨੇ ਤੇ ਸਾਡੇ ਹਿੰਦੂ ਸਮਾਜ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ। ਪਹਿਲਾਂ ਤਾਂ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹਾਂਗਾ ਕਿ ਸਾਨੂੰ ਆਪਣੇ ਮਾਂ-ਬਾਪ ਤੇ ਵਿਸ਼ਵਾਸ ਹੋਣਾ ਚਾਹੀਦਾ ਹੈ। ਸਾਨੂੰ ਆਪਣੀ ਮਾਤਾ ਰਾਣੀ ਤੇ, ਗੁਰੂ ਗ੍ਰੰਥ ਸਾਹਿਬ ਜੀ ਤੇ, ਹਰ ਧਰਮ ਦੀ ਮੈਂ ਇੱਜ਼ਤ ਕਰਦਾ, ਪਰ ਜਿਹੜੇ ਪਖੰਡਬਾਜ਼ ਬਾਬੇ ਨੇ, ਜਿਹੜੇ ਸਾਡੇ ਬਾਬਾ ਜੀ ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਸਾਡੇ ਬਾਬਾ ਗੁਰੂ ਨਾਨਕ ਦੇਵ ਜੀ ਨੇ ਚੱਲ ਕੇ ਦੁਨੀਆ ਗਾਈਆਂ ਸੀ। ਇਹ ਕਿਹੜੇ ਬਾਬੇ ਨੇ ਜਿਹੜੇ ਐਨਕਾਂ ਲਾ ਕੇ, ਬਾਲ ਜੇ ਘੁਮਾ ਕੇ, ਸਟਾਈਲ ਮਾਰ ਕੇ, ਚਾਰ ਪੁਲਿਸ ਰੱਖ ਕੇ ਆਪਣੇ ਆਪ ਨੂੰ ਬਾਬੇ ਦੱਸਦੇ ਨੇ? ਐਸੀ ਬਾਬੇ ਦੀ ਐਸੀ ਨਹੀਂ ਤੈਸੀ। ਰੋਹਿਤ ਅਰੋੜਾ ਹਮੇਸ਼ਾ ਪ੍ਰਣਾਮ ਕਰਦਾ ਸਾਰੇ ਸਮਾਜ ਨੂੰ, ਪ੍ਰਣਾਮ ਕਰਦਾ, ਨਮਨ ਨਮਨ ਨਮਸਕਾਰ ਕਰ ਰਿਹਾ ਉਹਨਾਂ ਸਥਾਨਾਂ ਨੂੰ ਜਿਹੜੇ ਸਾਡੇ ਸਥਾਨ ਨੇ। ਸਾਨੂੰ ਪਖੰਡ ਬਾਬੇ ਨਹੀਂ ਚਾਹੀਦੇ। ਇਹਨਾਂ ਨੂੰ ਬਾਬੇ ਨਹੀਂ, ਇਹ ਇੱਕ ਆਪਣੀ ਰੋਜੀ ਰੋਟੀ ਚਲਾਉਣ ਦਾ ਇਹਨਾਂ ਨੇ ਪਖੰਡ ਫੜਿਆ ਹੋਇਆ।
ਸਭ ਤੋਂ ਵੱਡੀ ਗੱਲ ਕੀ ਹੈ ਵੀ ਸਮਾਜ ਨੇ ਇੱਕ ਗੱਲ ਚੱਕੀ, ਪੂਰੇ ਸਨਾਤਨ ਸਮਾਜ ਦੇ ਸਾਰਾ ਪੰਜਾਬ ਦਾ, ਲੁਧਿਆਣੇ ਦਾ ਹਿੰਦੂ ਇਕੱਠਾ ਹੋਇਆ ਇੱਥੇ, ਜਿਹੜੇ ਮੇਨ ਅਹੁਦੇਦਾਰ ਨੇ, ਜਿਹੜੇ ਸਾਡੀ ਇੱਕੋ ਹੀ ਮੰਗ ਸੀ ਵੀ ਬੰਟੀ ਟੂਣਾ ਜਿਹੜਾ ਇੱਕ ਵਿਅਕਤੀ ਆ ਕਾਕਵਾ ਰੋਡ ਤੇ ਦਾ ਬੰਟੀ ਟੂਣੇ ਵਾਲਾ, ਉਹਨੂੰ ਇੱਕੋ ਹੀ ਮੰਗ ਪ੍ਰਸ਼ਾਸਨ ਵੱਲੋਂ ਕੀਤੀ ਗਈ ਸੀ ਉਹਦੇ ਪ੍ਰਤੀ ਵੀ ਜਿਹੜੀ ਉਹ ਯਾਤਰਾ ਕੱਢ ਰਿਹਾ ਆਪਣੀ ਕੱਢੇ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਸਾਡੇ ਹਿੰਦੂ ਦੇਵੀ ਦੇਵਤੇ, ਸਾਡੀਆਂ ਪਾਲਕੀਆਂ ਉਸ ਵਿੱਚ ਸ਼ਾਮਿਲ ਨਹੀਂ ਹੋਣੀ ਚਾਹੀਦੀਆਂ। ਪਰ ਉਹ ਵਿਅਕਤੀ ਇੰਨਾ ਬੇਸ਼ਰਮ ਹੈ, ਉਹ ਜਾਣ ਕੇ ਸਮਾਜ ਨੂੰ ਉਕਸਾ ਰਿਹਾ ਵਾ ਵੀ ਤੁਸੀਂ ਜੋ ਕਰਨਾ ਕਰ ਲਓ, ਮੈਂ ਤਾਂ ਕੱਢੂੰਗਾ। ਪਰ ਹਿੰਦੂ ਸਮਾਜ ਵੀ ਰੋਡ ਤੇ ਖੜਾ ਵਾ, ਜੇ ਹੁਣ ਵੀ ਉਹ ਆਪਣੀ ਜਿੱਦ ਨਹੀਂ ਛੱਡਦਾ, ਉਸ ਦਾ ਉਹ ਸਾਡਾ ਉਹ ਰੂਪ ਦੇਖੂਗਾ ਹਿੰਦੂ ਸਮਾਜ ਦਾ ਵੀ ਜਿਹੜਾ ਅੱਤਵਾਦ ਦੇ ਟਾਈਮ ਵੱਲ ਹਿੰਦੂਆਂ ਨੇ ਆਪਣਾ ਅਪਣਾਇਆ ਸੀ।
ਮੈਂ ਇੱਕ ਗੱਲ ਹੋਰ ਕਹਿਣਾ ਚਾਹਾਂਗਾ, ਹਲੇ ਥੋੜੀ ਦੇਰ ਪਹਿਲਾਂ ਕਿਸੇ ਵੀਰ ਦਾ ਫੋਨ ਆਇਆ ਸੀ, ਮੇਰੇ ਸਤਿਕਾਰਯੋਗ ਵੀਰ ਨੇ, ਉਹਨਾਂ ਨੇ ਮੇਰੇ ਤੋਂ ਬਹੁਤ ਵਧੀਆ ਸਵਾਲ ਪੁੱਛਿਆ, ਕਹਿੰਦੇ ਕਿ ਪੌਂਡ ਕਿਸੇ ਦੇ ਵਿੱਚ ਆ ਸਕਦੀ ਹੈ? ਮੈਂ ਕਿਹਾ ਆ ਸਕਦੀ ਹੈ, ਪਰ ਇਨਸਾਨ 'ਚ ਨਹੀਂ, ਮਹਾਮਾਈ ਦੇ ਦਰਬਾਰ 'ਚ ਆ ਸਕਦੀ ਹੈ। ਸਾਡੇ ਪਹਿਲੀ ਗੱਲ ਤਾਂ ਸਾਡੇ ਜਿਹੜੇ ਹਿੰਦੂਆਂ ਦੇ ਵਿੱਚ, ਸਾਡੇ ਧਰਮਾਂ ਦੇ ਹਿੰਦੂਆਂ ਦੇ ਵਿੱਚ ਕਮੀ ਹੈ, ਜਿਹੜੇ ਅਸੀਂ ਬਾਬਾ ਜੀ ਦੇ ਸਰੂਪ, ਮਹਾਮਾਈ ਦੀਆਂ ਫੋਟੋਆਂ ਜਿਹੜੀਆਂ ਨਾਲਿਆਂ ਤੇ ਸਤਲੁਜਾਂ ਦੇ ਵਿੱਚ ਬਹਾਉਂਦੇ ਆ। ਸਾਨੂੰ ਸਭ ਤੋਂ ਪਹਿਲਾਂ ਇਸ ਚੀਜ਼ ਵੱਲ ਧਿਆਨ ਦੇਣਾ ਚਾਹੀਦਾ। ਸਾਡੇ ਦੇਵੀ ਦੇਵਤਿਆਂ ਦੀ ਬੇਅਦਬੀਆਂ ਨਾ ਕਰੋ, ਹੱਥ ਜੋੜ ਕੇ ਬੇਨਤੀ ਆ, ਦੂਸਰੇ ਬੰਦੇ ਨੂੰ ਬੋਲਣ ਦਾ ਮੌਕਾ ਨਾ ਦਿਓ।
ਜੈ ਵੀਰ ਬਜਰੰਗੇ।
ਥੋੜਾ ਜਿਹਾ ਸੁਧਾਰ ਸਾਨੂੰ ਹਿੰਦੂਆਂ ਨੂੰ ਵੀ ਕਰਨਾ ਪਏਗਾ। ਜੈ ਸ਼੍ਰੀ ਰਾਮ।
ਵੀਰ ਬਜਰੰਗੇ। ਹਿੰਦੂ ਸਮਾਜ ਦੇ ਅੱਧੇ ਬੋਲ ਤੇ ਲੁਧਿਆਣਾ ਸ਼ਹਿਰ ਦੇ ਸਨਾਤਨੀ, ਜਿਹੜੇ ਸਨਾਤਨ ਨਾਲ ਪਿਆਰ ਕਰਦੇ ਨੇ, ਜਿਹੜੇ ਆਪਣੇ ਦੇਵੀ ਦੇਵਤਿਆਂ ਨਾਲ ਪਿਆਰ ਕਰਦੇ ਨੇ, ਅੱਜ 3 ਨੰਬਰ ਚੌਂਕ 'ਚ ਇਕੱਠ ਇਕੱਠਾ ਕਰਕੇ ਉਹਨਾਂ ਨੇ ਦਿਖਾਇਆ ਕਿ ਅਸੀਂ ਏਦਾਂ ਦੇ ਢੋਂਗੀਆਂ ਬਾਬਿਆਂ ਦੇ ਪਿੱਛੇ ਲੱਗਣ ਵਾਲੇ ਨਹੀਂ ਹੈਗੇ। ਸਾਡੇ ਕੋਲ ਸਾਡੇ ਮਹਾਂਦੇਵ, ਸਾਡੇ ਕੋਲ ਸਾਡੀ ਦੁਰਗਾ ਆਦਿ ਭਗਤੀ ਸ਼ਕਤੀ ਹੈਗੀ ਆ ਸਾਡੇ ਕੋਲ। ਮੈਂ ਹੋਰ ਵੀ ਬਾਬਿਆਂ ਨੂੰ, ਜਿਹੜੇ ਲੋਕ ਏਦਾਂ ਦੀਆਂ ਦੁਕਾਨਦਾਰੀਆਂ ਚਲਾਉਂਦੇ ਨੇ, ਉਹ ਚੇਤਾਵਨੀ ਦੇਣਾ ਚਾਹੁੰਦਾ ਹਿੰਦੂ ਸਮਾਜ ਵੱਲੋਂ ਕਿ ਤੁਸੀਂ ਵੀ ਆਪਣੀਆਂ ਦੁਕਾਨਦਾਰੀਆਂ ਸਮੇਟ ਲਓ। ਦੂਜੀ ਗੱਲ, ਜਿਹੜੇ ਲੋਕ ਝਾਕੀਆਂ ਕੱਢਦੇ ਨੇ, ਉਹਨਾਂ ਨੂੰ ਵੀ ਚੇਤਾਵਨੀ ਹੈ ਹਿੰਦੂ ਸਮਾਜ ਦੀ, ਜੇ ਤੁਸੀਂ ਲੋਕ ਝਾਕੀਆਂ ਲੈ ਕੇ ਉਸ 21 ਦੀ ਅਪ੍ਰੈਲ ਦੀ ਯਾਤਰਾ ਜਾਓਗੇ, ਤੁਹਾਡੇ ਤੇ 295 ਦਾ ਪਰਚਾ ਦਰਜ ਕਰਾਇਆ ਜਾਊਗਾ ਹਿੰਦੂ ਸਮਾਜ ਵੱਲੋਂ। ਏਦਾਂ ਦੇ ਬਾਬਿਆਂ ਨੂੰ ਕਹਿਣਾ ਚਾਹੁੰਦਾ ਵੀ ਆਪਣੀਆਂ ਆਪਣੀਆਂ ਦੁਕਾਨਦਾਰੀਆਂ ਸਮੇਟ ਲਓ, ਚਾਹੇ ਹੋਰ ਵੀ ਏਦਾਂ ਦੇ ਬੰਟੀ ਵਰਗੇ ਕਿਹੜੇ ਹੋਰ ਬਾਬੇ ਆਪਣੀਆਂ ਦੁਕਾਨਦਾਰੀਆਂ ਚਲਾਉਂਦੇ ਨੇ। ਸਾਡੇ ਕੋਲ 33 ਕਰੋੜ ਦੇਵੀ ਦੇਵਤਾ ਸਾਡੇ ਕੋਲ ਨੇ, ਸਾਨੂੰ ਪੂਜਣ ਲਈ ਹੈਗੇ ਨੇ। ਮੈਂ ਆਪਣੇ ਸਮਾਜ ਨੂੰ ਅਪੀਲ ਕਰਦਾ ਵੀ ਜਾਗੋ, ਕਿਉਂ ਆ ਸਿਰ ਘੁਮਾਉਣ ਵਾਲਿਆਂ ਪਿੱਛੇ ਜਾ ਕੇ ਆਪਣੇ ਸਰਦਾਰ ਲੋਕ ਸਾਡੇ ਗੁਰੂਆਂ ਪੀਰਾਂ ਦੇ ਦਿੱਤੀਆਂ, ਗੁਰੂਆਂ ਦੀ ਦਿੱਤੀਆਂ ਹੋਈਆਂ ਪੱਗਾਂ ਨੂੰ ਉਹਨਾਂ ਦੇ ਬਾਬਿਆਂ ਦੇ ਪੈਰਾਂ 'ਚ ਰੱਖਦੇ ਹੋ। ਤੇ ਹਿੰਦੂ ਸਮਾਜ ਨੂੰ ਕਹਿਣਾ ਚਾਹੁੰਦਾ, ਤੁਸੀਂ ਤਿਲਕ ਲਗਾ ਕੇ ਏਦਾਂ ਦੇ ਬਾਬੇ ਅੱਗੇ ਸਿਰ ਮੱਥਾ ਟੇਕਦੇ ਹੋ। ਤੁਹਾਡੇ ਕੋਲ ਭਗਵਾਨ ਦਿੱਤੇ ਨੇ ਸਾਨੂੰ, ਗੁਰੂ ਮਹਾਰਾਜ ਨੇ 10 ਸਿੱਖ ਆਪਣੇ ਗੁਰੂ ਦਿੱਤੇ ਨੇ, ਸਾਰਾ ਕੁਝ ਸਾਡੇ ਕੋਲ ਆ, ਤੇ ਅਸੀਂ ਏਦਾਂ ਦੇ ਬਾਬਿਆਂ ਦੇ ਕੋਲ ਜਾ ਜਾ ਕੇ ਆਪਣੇ ਸਿਰ ਕਿਉਂ ਰੱਖਦੇ ਆ?
ਸਰਦਾਰ ਤਾਂ ਭਾਜੀ ਮੰਦਰਾਂ 'ਚ ਵੀ ਜਾਂਦੇ ਆ।
ਭਾਜੀ, ਮੰਦਿਰਾਂ ਜਾਂਦੇ, ਦੇਵੀ ਦੇਵਤੇ ਦੇ ਅੱਗੇ ਸਿਰ ਰੱਖਦੇ ਆ, ਕਿਸੇ ਪਖੰਡੀ ਬਾਬੇ ਅੱਗੇ ਨਹੀਂ ਰੱਖਦੇ।
ਝੁਕਾਉਂਦੇ ਨੀ ਨਾ ਜੀ ਸਿਰ, ਪਖੰਡੀ ਬਾਬਿਆਂ ਅੱਗੇ ਤਾਂ ਨਹੀਂ।
ਤਰ੍ਹਾਂ ਦੀ ਦੁਨੀਆ ਤੁਰੀ ਫਿਰਦੀ ਆ ਮੇਰੇ ਵੀਰ।
ਕੀ ਕਹਿ ਰਹੇ ਹੋ ਜੀ?
ਮੈਂ ਕਿਹਾ ਦੁਨੀਆ 'ਚ ਸਾਰੇ ਤਰ੍ਹਾਂ ਦੇ ਲੋਕ ਹੈਗੇ ਆ।
ਤੁਸੀਂ ਇੱਕ ਗੱਲ ਦੱਸੋ,
ਫੇਰ ਸਾਰੇ ਲੋਕ ਹੈਗੇ ਨੇ, ਦੇਹਧਾਰੀ ਗੁਰੂਆਂ ਨੂੰ ਕਿਉਂ ਮੰਨਣਾ ਤੇ ਪਖੰਡੀਆਂ ਨੂੰ?
ਖਾਲਸਾ ਜੀ, ਖਾਲਸਾ ਜੀ, ਖਾਲਸਾ ਜੀ,
ਦੇਹਧਾਰੀ ਨੂੰ ਮੰਨਣ ਦੀ ਕੀ ਲੋੜ ਆ?
ਜੇ ਤੁਸੀਂ ਇੱਕ ਗੱਲ ਦੱਸੋ, ਗੁਰੂ ਪੀਰਾਂ ਦੀ ਧਰਤੀ ਕਿਹਾ ਜਾਂਦਾ punjab ਨੂੰ, ਹੁਣ ਪਖੰਡੀ ਬਾਬਿਆਂ ਦੀ ਵੀ ਧਰਤੀ ਕਹਿਣਾ ਸ਼ੁਰੂ ਕਰ ਦਈਏ ਵੀ ਪਖੰਡੀ ਬਾਬੇ ਡੇਰਾ ਖੋਲ ਕੇ ਬਹਿ ਗਏ, ਅਸੀਂ ਉਹਨਾਂ ਨੂੰ ਲੋਕਾਂ ਨੂੰ ਪੂਜਣਾ ਸ਼ੁਰੂ ਕਰ ਦਈਏ।
ਖਾਲਸਾ ਜੀ,
ਲੋਕਾਂ ਨੂੰ ਬੇਵਕੂਫ ਬਣਾ ਰਹੇ ਇਹੋ ਜਿਹੇ ਬਾਬੇ ਸਿਰਫ ਆਪਣੇ ਚੰਨ ਰੁਪਈਆਂ ਕਰਕੇ।
ਇੱਕ 40 ਗੱਜ ਰਹਿਣ ਵਾਲਾ ਬੰਦਾ, 40 ਗੱਜ ਰਹਿਣ ਵਾਲਾ ਬੰਦਾ ਅੱਜ ਕਰੋੜਾਂ ਅਰਬਪਤੀ ਮਾਲਕ ਕਿੱਦਾਂ ਬਣਿਆ ਫਿਰਦਾ? ਕੋਈ ਈਡੀ ਨੂੰ ਜਾਂ ਪ੍ਰਸ਼ਾਸਨ ਨੂੰ ਚਾਹੀਦਾ ਨਹੀਂ ਇਹਦਾ ਖੁਲਾਸਾ ਕੀਤਾ ਜਾਵੇ।
ਮੇਰੀ ਸੰਗਤ ਭੜਕ ਗਈ ਨਾ,
ਸਾਰੇ ਬਾਬਿਆਂ ਨੂੰ ਜੇਲ੍ਹ ਜਾਣਾ ਚਾਹੀਦਾ।
ਦੇਖਣਾ ਔਖਾ ਹੋ ਜਾਊਗਾ। ਕਹਿੰਦਾ ਮੇਰੀ ਸੰਗਤ ਸੰਭਲੂਗੀ ਨਹੀਂ। ਅੱਜ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਸ ਬਾਬੇ ਨੂੰ ਦਿਖਾਓ ਕਿ ਅੱਜ ਹਿੰਦੂ ਸਮਾਜ ਕਿੱਦਾਂ ਇਕੱਠਾ ਹੋ ਕੇ ਤੇਰੇ ਵਿਰੋਧ, ਤੇਰੇ ਖਿਲਾਫ ਅੱਜ ਸੜਕਾਂ ਤੇ ਉਤਰਿਆ। ਇਹਦਾ ਹਰਜਾਨਾ ਤੈਨੂੰ ਭਰਨਾ ਪੈਣਾ। ਅਗਰ ਤੂੰ ਯਾਤਰਾ 'ਚ ਦੇਵੀ ਦੇਵਤਿਆਂ ਦੇ ਸਰੂਪ ਲੈ ਕੇ ਨਿਕਲਿਆ ਤੇ ਤੇਰੇ ਉੱਤੇ 295 ਦਾ ਪਰਚਾ ਦਰਜ ਕਰਾਵਾਂਗੇ। ਉਹਦੇ ਲਈ ਚਾਹੇ ਸਾਨੂੰ ਲੁਧਿਆਣਾ ਸ਼ਹਿਰ ਬੰਦ ਕਰਨਾ ਪਵੇ, ਚਾਹੇ punjab ਬੰਦ ਕਰਨਾ ਪਵੇ।
ਹਿੰਦੂ ਸਿੱਖ ਭਾਈਚਾਰਾ ਜਿੱਦਾਂ ਪਹਿਲਾਂ ਸੀਗਾ, ਅੱਜ ਵੀ
ਭਾਜੀ ਭਾਈਚਾਰਾ ਅੱਜ ਵੀ ਹੈਗਾ ਤੇ ਝਾਕੀਆਂ ਸਾਡੇ ਦੇਵੀ ਦੇਵਤਿਆਂ ਦੇ ਕੋਲ ਹੋਰ ਵੀ ਸਮਾਜ ਬੜੇ ਨੇ, ਉਹਨਾਂ ਦੀਆਂ ਲੈ ਕੇ ਆਵੇ ਗਲਤ ਹੈ।
ਫਿਰ ਗੁਰੂਆਂ ਨੂੰ ਵੀ ਅਸੀਂ ਭਗਵਾਨ ਦਾ ਦਰਜਾ ਦਿੰਦੇ ਹੈਗਾ। ਗੁਰੂ ਰੇ ਬ੍ਰਹਮਾ, ਗੁਰੂ ਰੇ ਵਿਸ਼ਨੂੰ, ਗੁਰੂ ਰੇ ਦੇਵ ਮਹੇਸ਼ਵਰ, ਓਮ ਗੁਰੂ ਸਾਖਸ਼ਾਤ ਪਰਮ ਬ੍ਰਹਮ ਤਸਮੈ ਸ੍ਰੀ ਗੁਰਵੇ ਨਮः। ਠੀਕ ਹੈ ਜੀ, ਇੱਥੇ ਗੁਰੂਆਂ ਨੂੰ ਵੀ ਅਸੀਂ ਪੂਜਦੇ ਆ ਰਹੇ ਹਾਂ ਜੀ।
ਸਮਝਾਉਣਾ ਜਿਹੜੀ ਇਹਨਾਂ ਦੀ ਡਿਮਾਂਡ ਸੀਗੀ ਸਨਾਤਨੀਆਂ ਦੀ, ਜਿਹੜੀ ਆ ਸ਼ਿਵ ਸੈਨਾ ਵਗੈਰਾ ਜਾਂ ਹੋਰ ਵੀ ਜਿੰਨੇ ਵੀ ਆ ਇਹਨਾਂ ਦੇ ਅੱਗੇ ਆਏ ਨੇ, ਤੇ ਇਹਨਾਂ ਦੀ ਇਹ ਰਿਕੁਐਸਟ ਸੀ ਕਿ ਪ੍ਰਸ਼ਾਸਨ ਦੇ ਅੱਗੇ ਕਿ ਜਿਹੜਾ ਬੰਟੀ ਬਾਬਾ 21 ਤਰੀਕ ਨੂੰ ਜਿਹੜਾ ਇਹ ਤੋਂ ਸ਼ੋਭਾ ਯਾਤਰਾ ਕੱਢ ਰਿਹਾ, ਉਹਦੇ ਵਿੱਚ ਇਹਨਾਂ ਨੂੰ ਇਹ ਖਦਸ਼ਾ ਸੀਗਾ ਕਿ ਜਿਹੜੇ ਬੰਟੀ ਬਾਬਾ ਜੀ ਨੇ ਜਿਹੜੀ ਵੀ ਉਹਨੇ ਪੀਰ ਨਗਾਈ ਵਾਲੀ ਯਾਤਰਾ ਜਾਂ ਉਹਦੀ ਲੱਖ ਲੱਖ ਦਾਤਾ ਪੀਰ ਵਾਲੀ ਕੱਢਣੀ ਹੈ, ਉਹਦੇ ਵਿੱਚ ਕੋਈ ਹਿੰਦੂ ਧਰਮ ਨਾਲ ਸੰਬੰਧਿਤ ਕੋਈ ਝਾਕੀ ਨਾ ਹੋਵੇ। ਜਿਹੜੀ ਇਹਨਾਂ ਦੀ ਸੀ, ਜਿਹੜੀ ਉਹਨਾਂ ਦੀ ਆਵਾਜ਼ ਸੀਗੀ, ਉਹ ਉਹਨਾਂ ਨੇ ਬੰਟੀ ਬਾਬਾ ਜੀ ਨੇ ਜੋ ਵੀ ਪ੍ਰੋਸੀਜਰ ਹੈਗਾ ਉਹਨਾਂ ਦਾ, ਉਹਨਾਂ ਨੇ ਸੀਪੀ ਸਾਹਿਬ ਨੂੰ ਐਡਰੈਸ ਕਰਕੇ ਤੇ ਏਸੀਪੀ ਨਾਰਥ ਨੂੰ ਐਡਰੈਸ ਕਰਕੇ ਇੱਕ ਲੈਟਰ ਉਹਨਾਂ ਨੇ ਜਾਰੀ ਕਰਤੀ ਸੀਗੀ ਕਿ ਇਹ ਸਿੰਪਲ ਔਰ ਸਿੰਪਲ ਜਿਹੜੀ ਹੈਗੀ ਆ, ਇਹ ਪੀਰ ਬਾਬਾ ਜਿਹੜਾ ਲੱਖ ਦਾਤਾ ਪੀਰ, ਉਹਨਾਂ ਦੇ ਸੰਬੰਧ ਵਿੱਚ ਉਹ ਕਿ ਹਿੰਦੂ ਝਾਕੀ ਕੋਈ ਨਹੀਂ ਕੱਢੀ ਜਾਊਗੀ, ਹਿੰਦੂ ਸਨਾਤਨ ਧਰਮੀਆਂ ਦੀ ਕੋਈ ਝਾਕੀ ਨਹੀਂ ਕੱਢੀ ਜਾਊਗੀ। ਜਿਹੜਾ ਉਹਨੇ ਇਹਨਾਂ ਦੀ ਜਿਹੜੀ ਆਸਥਾ ਹੈਗਾ ਉਹਦਾ ਸਨਮਾਨ ਕੀਤਾ ਹੈ ਜੀ। ਠੀਕ ਹੈ, ਹੁਣ ਜਿਹੜਾ ਵੀ ਅੱਗੇ ਇਹਨਾਂ ਦਾ ਅੱਜ ਸੀਗਾ, ਜਿਹੜੀ ਇਹਨਾਂ ਦੀ ਡਿਮਾਂਡ ਸੀਗੀ, ਇਹ ਡਿਮਾਂਡ ਸੀ ਇੱਥੇ ਗਿਰਜਾ ਘਰ ਵਿੱਚ ਆਏ ਆ ਤੇ ਪੈਦਲ ਮਾਰਚ ਸੀਗਾ, ਰੋਸ ਮਾਰਚ ਸੀਗਾ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਉਹਨਾਂ ਦੀ ਡਿਮਾਂਡ ਇਹਨਾਂ ਦੀ ਹੁਣ ਪੂਰੀ ਹੋ ਗਈ ਹੈ ਜੀ। ਉਹ ਇਹਨਾਂ ਨੂੰ ਮੈਸੇਜ ਇਹਨਾਂ ਨੂੰ ਦੇ ਦਿੱਤਾ ਹੈ, ਉਹ ਤੁਸੀਂ ਸੁਣ ਵੀ ਲਿਆ ਜੀ।
ਹਾਂਜੀ।